Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਬਾਰੇ ਆਪਾਂ ਸਾਰਿਆਂ ਨੇ ਸੁਣਿਆ ਹੋਏਗਾ, ਵਿਚਾਰਿਆ ਹੋਏਗਾ, ਪਰ ਕੁਝ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਅਸੀਂ ਬਹੁਤ ਘੱਟ ਜਿਹੜਾ ਹੈ ਉਹ ਜਾਣਦੇ ਹੋਵਾਂਗੇ। ਸਾਧ ਸੰਗਤ, ਬਹੁਤ ਘੱਟ ਚੀਜ਼ਾਂ ਜਿਹਦੇ ਬਾਰੇ ਅਸੀਂ ਵਿਚਾਰਦੇ ਹੋਵਾਂਗੇ। ਸੋ ਬਾਬਾ ਵੇਂਗਾ ਦੀਆਂ ਕੁਝ ਭਵਿੱਖਬਾਣੀਆਂ ਦੋ ਹਜ਼ਾਰ ਚੌਵੀ ਦੇ ਲਈ, ਉਹਦੇ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲੋਕਾਂ ਨੂੰ ਡਰਾਇਆ ਜਾਂਦਾ ਹੈ, ਕੁਝ ਚੀਜ਼ ਹੁੰਦੀ ਹੈ, ਕੁਝ ਨਹੀਂ ਹੁੰਦੀ, ਵੈਸੇ ਹੀ ਲੋਕਾਂ ਨੂੰ ਜਿਹੜਾ ਡਰ ਪਾ ਦਿੱਤਾ ਜਾਂਦਾ ਹੈ, ਵੈਸੇ ਹੀ ਡਰਾ ਦਿੱਤਾ ਜਾਂਦਾ ਹੈ। ਦੋ ਹਜ਼ਾਰ ਚੌਵੀ ਦੀਆਂ ਭਵਿੱਖਬਾਣੀਆਂ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਹੈ ਵੈਸੇ ਹੀ ਡਰਾਇਆ ਜਾ ਰਿਹਾ ਹੈ। ਸਾਧ ਸੰਗਤ, ਬੁਲਗਾਰੀਆ ਦੀ ਬਾਬਾ ਵੇਂਗਾ ਵਿਸ਼ਵ ਪ੍ਰਸਿੱਧ ਭਵਿੱਖ ਵਕਤਾ ਹੈ ਹੋਈ ਆ। ਉਹਨਾਂ ਦਾ ਜਨਮ ਸਾਲ ਉੱਨੀ ਸੌ ਗਿਆਰਾਂ ਦੇ ਵਿੱਚ ਹੋਇਆ ਸੀ। ਜਦੋਂ ਬਾਬਾ ਵੇਂਗਾ ਸਿਰਫ ਬਾਰਾਂ ਸਾਲ ਦੇ ਸੀ ਤਾਂ ਉਹਨਾਂ ਦੀਆਂ ਦੋਵੇਂ ਅੱਖਾਂ ਦੀ ਦ੍ਰਿਸ਼ਟੀ ਜਿਹੜੀ ਹੈ ਖਤਮ ਹੋ ਗਈ ਸੀ। ਅਗਸਤ ਉੱਨੀ ਸੌ ਛਿਆਨਵੇਂ ਦੇ ਵਿੱਚ ਬਾਬਾ ਵੇਂਗਾ ਦੀ ਮੌਤ ਹੁੰਦੀ ਹੈ ਤੇ ਆਪਣੀ ਮੌਤ ਤੋਂ ਪਹਿਲਾਂ ਬਾਬਾ ਵੇਂਗਾ ਨੇ ਸਾਲ ਜਿਹੜੀ ਹੈ ਪੰਜਾਹ ਸੌ ਉਣਾਸੀ ਤੱਕ ਦੀ ਆਪਣੀ ਭਵਿੱਖਬਾਣੀ ਜਿਹੜੀ ਹੈ ਕਰ ਦਿੱਤੀ ਸੀ, ਪੰਜਾਹ ਸੌ ਉਣਾਸੀ ਤੱਕ। ਹੁਣ ਤੱਕ ਬਾਬਾ ਵੇਂਗਾ ਦੀਆਂ ਕਈ ਭਵਿੱਖਬਾਣੀਆਂ, ਜਿਵੇਂ ਕਿ ਅਮਰੀਕਾ ਦੇ ਵਿੱਚ ਨੌ ਬਟਾ ਗਿਆਰਾਂ ਦੇ ਅੱਤਵਾਦੀ ਹਮਲੇ, ਰਾਜਕੁਮਾਰੀ ਡਾਇਨਾ ਦੀ ਮੌਤ ਅਤੇ ਬ੍ਰੈਕਸਿਟ ਸੱਚ ਜਿਹੜੀਆਂ ਨੇ ਉਹ ਸਾਬਤ ਹੋ ਚੁੱਕੀਆਂ ਨੇ। ਬਾਬਾ ਵੇਂਗਾ ਨੇ ਵੀ ਦੋ ਹਜ਼ਾਰ ਚੌਵੀ ਲਈ ਕਈ ਅਜਿਹੀਆਂ ਭਵਿੱਖਬਾਣੀਆਂ ਕੀਤੀਆਂ ਹੋਈਆਂ ਨੇ ਜੋ ਬਹੁਤ ਜ਼ਿਆਦਾ ਡਰਾਉਣੀਆਂ ਨੇ, ਜਿਨ੍ਹਾਂ ਨੂੰ ਆਪਾਂ ਸੁਣ ਕੇ ਵੀ ਡਰ ਸਕਦੇ ਹਾਂ। ਜੇਕਰ ਇਹਨਾਂ ਵਿੱਚੋਂ ਕੋਈ ਵੀ ਭਵਿੱਖਬਾਣੀ ਸੱਚ ਸਾਬਤ ਹੁੰਦੀ ਹੈ ਤਾਂ ਦੁਨੀਆ ਬਦਲ ਸਕਦੀ ਹੈ ਤੇ ਭਵਿੱਖਬਾਣੀਆਂ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਜ਼ਰੂਰ ਜਾਗਰੂਕ ਕਰਨਾ ਹੈ। ਬਾਬਾ ਵੇਂਗਾ ਨੇ ਸਾਲ ਦੋ ਹਜ਼ਾਰ ਚੌਵੀ ਦੇ ਮੌਸਮ ਨਾਲ ਜੁੜੀ ਵੱਡੀ ਭਵਿੱਖਬਾਣੀ ਕੀਤੀ ਹੋਈ ਆ। ਉਹਨਾਂ ਨੇ ਇਸ ਸਾਲ ਗਲੋਬਲ ਵਾਰਮਿੰਗ ਦੀ ਚੇਤਾਵਨੀ ਦਿੱਤੀ ਹੈ। ਬਾਬਾ ਵੇਂਗਾ ਦੇ ਅਨੁਸਾਰ ਇਸ ਸਾਲ ਪੂਰੀ ਦੁਨੀਆ ਨੂੰ ਮੌਸਮ ਸੰਬੰਧੀ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਸਾਲ ਗਰਮੀ ਨੇ ਜਿਸ ਤਰ੍ਹਾਂ ਤਬਾਹੀ ਮਚਾਈ ਹੈ, ਉਸ ਨੂੰ ਦੇਖਦਿਆਂ ਬਾਬਾ ਵੇਂਗਾ ਦੀ ਇਹ ਭਵਿੱਖਬਾਣੀ ਸੱਚ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੋ ਆਪਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਨੋਟ ਕੀਤਾ, ਜੋ ਆਪਾਂ ਵੇਖ ਰਹੇ ਹਾਂ, ਉਹਦੇ ਮੁਤਾਬਕ ਇਹ ਸਾਰਾ ਕੁਝ ਜਿਹੜਾ ਹੈ ਸੱਚ ਸਾਬਤ ਹੁੰਦਾ ਹੋਇਆ ਵਿਖਾਈ ਜਾ ਦੇ ਰਿਹਾ ਹੈ।
ਵਿਸ਼ਵ ਮੌਸਮ ਵਿਗਿਆਨ ਸੰਗਠਨ ਨੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਰਿਕਾਰਡ ਗਰਮ ਸਾਲ ਵਜੋਂ ਦਰਜ ਕੀਤਾ ਜਾਵੇਗਾ। ਹਾਲਾਂਕਿ ਜੋ ਅੱਜ ਦੇ ਮੌਸਮ ਦੇ ਵਿੱਚ ਗਰਮੀ ਪੈ ਰਹੀ ਹੈ, ਚਲੋ ਹੁਣ ਮੀਂਹ ਪੈ ਗਿਆ, ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ, ਪਰ ਇੰਨੀ ਅੱਤ ਦੀ ਗਰਮੀ, ਇੰਨਾ ਜ਼ਿਆਦਾ ਟੈਂਪਰੇਚਰ, ਜੇ ਗੱਲ ਕਰੀਏ ਤਾਂ ਪੰਤਾਲੀ, ਛਿਆਲੀ, ਇੱਥੋਂ ਤੱਕ ਸੰਤਾਲੀ ਟੈਂਪਰੇਚਰ ਵੀ ਨੋਟ ਕੀਤਾ ਗਿਆ ਕਈ ਥਾਵਾਂ ਤੇ ਪੰਜਾਬ ਦੇ ਵਿੱਚ। ਸੰਤਾਲੀ, ਸੰਤਾਲੀ ਥੋੜ੍ਹਾ ਨਹੀਂ ਹੁੰਦਾ। ਜੇ ਉਣੰਜਾ ਪੰਜਾਹ ਹੋ ਗਿਆ ਤੇ ਮੈਂ ਕਹਿਣਾ ਬੰਦੇ ਮਰ ਜਾਣਗੇ, ਇੰਨੀ ਜ਼ਿਆਦਾ ਧੁੱਪ, ਪਸ਼ੂ ਪੰਛੀਆਂ ਦਾ ਬੁਰਾ ਹਾਲ ਹੋ ਜਾਣਾ, ਇੰਨੀ ਸੂਰਜ ਅੱਗ ਵਰਾਏਗਾ। ਇਸ ਸਾਲ ਲੋਕ ਜ਼ਿਆਦਾ ਕਹਿ ਰਹੇ ਨੇ ਵੀ ਜ਼ਿਆਦਾ ਗਰਮੀ ਆ, ਹੱਦੋਂ ਵੱਧ ਗਰਮੀ ਆ, ਇੱਥੋਂ ਤੱਕ ਕਿ ਲੋਕਾਂ ਦੇ ਏਸੀ ਕੂਲਰ ਵੀ ਕੰਮ ਕਰਨੇ ਬੰਦ ਕਰ ਚੁੱਕੇ ਨੇ। ਮੇਰੇ ਕੋਲੇ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਆਪੋ ਆਪਣੀਆਂ ਵਿਥਿਆਵਾਂ ਸੁਣਾਈਆਂ। ਸਾਧ ਸੰਗਤ, ਇਸ ਸਾਲ ਗਰਮੀ ਨੇ ਬੜੀ ਜ਼ਿਆਦਾ ਤਬਾਹੀ ਮਚਾਈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਅੱਤ ਦੀ ਗਰਮੀ ਅਤੇ ਗਰਮੀ ਦੀ ਲਹਿਰ ਕਾਰਨ ਜਨ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਬਾਬੇ ਦੀ ਭਵਿੱਖਬਾਣੀ ਅਨੁਸਾਰ ਇਸ ਸਾਲ ਕਈ ਅਜਿਹੀਆਂ ਕੁਦਰਤੀ ਆਫਤਾਂ ਆ ਸਕਦੀਆਂ ਨੇ ਜੋ ਦੁਨੀਆ ਨੂੰ ਤਬਾਹ ਕਰ ਦੇਣਗੀਆਂ। ਬਾਬਾ ਵੇਂਗਾ ਨੇ ਸਾਲ ਦੋ ਹਜ਼ਾਰ ਚੌਵੀ ਨੂੰ ਤਰਾਸਦੀ ਦਾ ਸਾਲ ਦੱਸਿਆ। ਉਹਨਾਂ ਦੀ ਭਵਿੱਖਬਾਣੀ ਦੇ ਮੁਤਾਬਕ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਯੂਰਪ 'ਚ ਕਈ ਅੱਤਵਾਦੀ ਹਮਲੇ ਹੋ ਸਕਦੇ ਨੇ। ਬਾਬਾ ਵੇਂਗਾ ਦੇ ਅਨੁਸਾਰ ਇਸ ਸਾਲ ਦੁਨੀਆ ਦਾ ਕੋਈ ਵੱਡਾ ਦੇਸ਼ ਜੈਵਿਕ ਹਥਿਆਰਾਂ ਦਾ ਪ੍ਰੀਖਣ ਕਰ ਸਕਦਾ ਹੈ। ਬਾਬਾ ਵੇਂਗਾ ਦੀ ਇਹ ਭਵਿੱਖਬਾਣੀ ਸੱਚਮੁੱਚ ਡਰਾਵਣੀ ਹੈ, ਸੱਚਮੁੱਚ ਡਰਾਵਣੀ ਹੈ ਇਹ ਭਵਿੱਖਬਾਣੀ। ਬਾਬਾ ਵੇਂਗਾ ਨੇ ਜੋ ਕਿਹਾ ਉਹ ਬਿਲਕੁਲ ਸੱਚ ਸਾਬਤ ਹੋਇਆ। ਪਰ ਜੇ ਗੱਲ ਕਰੀਏ ਤਾਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੂੰ ਡਰ ਛਿੜਿਆ ਹੋਇਆ ਹੈ ਵੀ ਕਿਤੇ ਇਹ ਵੀ ਚੀਜ਼ਾਂ ਜਿਹੜੀਆਂ ਨੇ ਉਹ ਸੱਚ ਨਾ ਹੋ ਜਾਣ ਤੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਲੋਕ ਇਸ ਨੁਕਸਾਨ ਤੋਂ ਜਿਹੜਾ ਹੈ ਉਹ ਕਾਫੀ ਜ਼ਿਆਦਾ ਡਰ ਰਹੇ ਨੇ। ਲੋਕ ਇਸ ਨੁਕਸਾਨ ਤੋਂ ਜਿਹੜਾ ਹੈ ਕਾਫੀ ਜ਼ਿਆਦਾ ਡਰੇ ਹੋਏ ਨੇ। ਬਾਬਾ ਵੇਂਗਾ ਨੇ ਜਿੱਥੇ ਦੋ ਹਜ਼ਾਰ ਚੌਵੀ ਲਈ ਇਹ ਭਵਿੱਖਬਾਣੀਆਂ ਕੀਤੀਆਂ ਤੇ ਲੋਕਾਂ ਦੇ ਮਨ ਦੇ ਵਿੱਚ ਡਰ ਬਹੁਤ ਜ਼ਿਆਦਾ ਪੈ ਗਿਆ। ਇੱਥੇ ਹੀ ਬਸ ਨਹੀਂ, ਬਾਬਾ ਵੇਂਗਾ ਅਨੁਸਾਰ ਇਸ ਸਾਲ ਦੁਨੀਆ ਦਾ ਵੀ ਕੋਈ ਵੱਡਾ ਦੇਸ਼ ਜੈਵਿਕ ਹਥਿਆਰਾਂ ਦਾ ਪ੍ਰੀਖਣ ਕਰ ਸਕਦਾ ਏ। ਜੇਕਰ ਅਜਿਹਾ ਹੋਇਆ, ਇਹ ਵਾਕਈ ਬੇਹੱਦ ਡਰਾਵਣਾ ਹੋਏਗਾ। ਦਰਅਸਲ ਬਾਬਾ ਵੇਂਗਾ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਬਹੁਤ ਸੱਚ ਸਾਬਤ ਹੋਈਆਂ ਨੇ। ਇਹਨਾਂ ਜਿਸ ਕਰਕੇ ਇਸ ਨੂੰ ਮੱਦੇਨਜ਼ਰ ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਨੂੰ ਬਾਣੀਆਂ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਖੈਰ, ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਜ਼ਰੀਏ ਸਾਨੂੰ ਦੱਸ ਸਕਦੇ ਹੋ, ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਬਿਲਕੁਲ ਜੋ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਉਹ ਵੀ ਤੁਸੀਂ ਦੱਸ ਸਕਦੇ ਹੋ। ਪਰ ਬਾਬਾ ਵੇਂਗਾ ਦੀਆਂ ਨਾ ਭਵਿੱਖਬਾਣੀਆਂ ਨੇ ਹਰ ਕਿਸੇ ਨੂੰ ਜਿਹੜਾ ਹੈ ਉਹ ਚੱਕਰਾਂ ਦੇ ਵਿੱਚ ਪਾ ਰੱਖਿਆ ਹੈ।
ਬਾਬਾ ਵੇਂਗਾ ਦੀਆਂ ਕਈ ਭਵਿੱਖਬਾਣੀਆਂ ਜਿਹੜੀਆਂ ਨੇ ਉਹ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਨੇ। World trade centre W T C ਉੱਤੇ ਹਮਲਾ ਸੀ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਾਬਾ ਵੇਂਗਾ ਦੀਆਂ ਕੁਝ ਭਵਿੱਖਬਾਣੀਆਂ ਸੱਚ ਹੋਈਆਂ। ਉਹਨਾਂ ਨੇ ਇੱਕ ਵਾਰ ਫਿਰ ਦੋ ਹਜ਼ਾਰ ਪੱਚੀ ਤੇ ਆਉਣ ਵਾਲੇ ਸਾਲਾਂ ਦੀ ਭਵਿੱਖਬਾਣੀਆਂ ਕੀਤੀਆਂ ਨੇ, ਜਿੱਥੇ ਕਿ ਵੈਂਗੇਲੀਆ ਪਾਂਡੇਵਾ ਗੁਸ਼ਤਰੋਵਾ, ਜਿਸ ਨੂੰ ਬਾਬਾ ਵੇਂਗਾ ਦਾ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤੇ ਹਾਲਾਂਕਿ ਬਾਬਾ ਵੇਂਗਾ ਨੇ ਜੋ ਕਿਹਾ, ਦੋ ਹਜ਼ਾਰ ਪੱਚੀ ਦੇ ਵਿੱਚ ਯੂਰਪ ਦੇ ਵਿੱਚ ਇੱਕ ਵੱਡਾ ਸੰਘਰਸ਼ ਮਹਾਦੀਪ ਦੀ ਆਬਾਦੀ ਦੇ ਵਿੱਚ ਮਹੱਤਵਪੂਰਨ ਕਮੀ ਦਾ ਕਾਰਨ ਬਣ ਸਕਦਾ ਹੈ। ਦੋ ਹਜ਼ਾਰ ਅਠਾਈ ਦੇ ਵਿੱਚ ਊਰਜਾ ਦੇ ਨਵੇਂ ਸਰੋਤ ਲੱਭਣ ਦੀ ਕੋਸ਼ਿਸ਼ ਦੇ ਵਿੱਚ ਮਨੁੱਖਤਾ ਵੀਨਸ ਤੱਕ ਪਹੁੰਚ ਜਾਵੇਗੀ। ਦੋ ਹਜ਼ਾਰ ਤੇਤੀ ਦੇ ਵਿੱਚ ਧਰੂਵੀ ਬਰਫ਼ ਦੇ ਪਿਘਲਣ ਨਾਲ ਸਮੁੰਦਰ ਦੇ ਪੱਧਰ ਦੇ ਵਿੱਚ ਮਹੱਤਵਪੂਰਨ ਵਾਧਾ ਹੋਵੇਗਾ। ਦੋ ਹਜ਼ਾਰ ਛਿਹੱਤਰ ਦੇ ਵਿੱਚ ਕਮਿਊਨਿਜ਼ਮ ਵਿਸ਼ਵ ਪੱਧਰ ਤੇ ਵਾਪਸ ਆ ਜਾਵੇਗਾ ਤੇ ਇੱਕੀ ਸੌ ਤੀਹ ਦੇ ਵਿੱਚ ਬਾਹਰੀ ਸਭਿਅਤਾ ਨਾਲ ਸੰਪਰਕ ਹੋਵੇਗਾ। ਇੱਕੀ ਸੌ ਸੱਤਰ ਦੇ ਵਿੱਚ ਗਲੋਬਲ ਸੋਕਾ, ਦੋ ਤਿੰਨ ਜੇ ਗੱਲ ਕਰੀਏ ਤਾਂ ਤਿੰਨ ਹਜ਼ਾਰ ਪੰਜ ਮੰਗਲ ਤੇ ਜੰਗ ਤੇ ਸੈਂਤੀ ਸੌ ਸਤਾਨਵੇਂ ਧਰਤੀ ਦਾ ਵਿਨਾਸ਼, ਜਿਸ ਕਾਰਨ ਮਨੁੱਖਤਾ ਸੂਰਜੀ ਪ੍ਰਣਾਲੀ ਦੇ ਅੰਦਰ ਕਿਸੇ ਹੋਰ ਗ੍ਰਹਿ ਦਾ ਦੌਰਾ ਕਰ ਸਕੇਗੀ। ਪੰਜਾਹ ਸੌ ਉਨਾਸੀ ਦੇ ਵਿੱਚ ਪੂਰੇ ਸੰਸਾਰ ਦਾ ਜਿਹੜਾ ਹੈ ਅੰਤ ਹੋ ਜਾਏਗਾ। ਇਹ ਬਾਬਾ ਵੇਂਗਾ ਨੇ ਜਿਹੜਾ ਹੈ ਉਹ ਗੱਲਬਾਤ ਸਾਂਝੀ ਕੀਤੀ ਹੋਈ ਆ। ਇਹ ਗੱਲਬਾਤ ਬਿਲਕੁਲ ਜਿਹੜੀ ਹੈ ਸਾਂਝੀ ਹੋਈ ਆ। ਸਾਧ ਸੰਗਤ, ਸਾਨੂੰ ਇਸ ਗੱਲ ਤੇ ਜਿਹੜਾ ਹੈ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਜੋ ਹੋਇਆ ਉਹ ਪਹਿਲਾਂ ਸੱਚ ਹੋਇਆ ਤੇ ਹੁਣ ਜੋ ਹੋਣਾ ਉਹ ਵਾਕਈ ਸ਼ਾਇਦ ਉਹ ਸੱਚ ਹੋ ਸਕਦਾ, ਪਰ ਜੇ ਗੁਰੂ ਦੀ ਕਿਰਪਾ ਰਹੀ ਤਾਂ ਪਿਆਰਿਓ ਖਤਰਾ ਟਲ ਵੀ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।